ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੈਗਾ ਵਾਂ ਦੁਸਹਿਰਾ ਗਰਾਊਂਡ ਦੇ ਵਿੱਚ। ਦੁਸਹਿਰਾ ਗਰਾਊਂਡ ਦੇ ਵਿੱਚ ਪਿਛਲੇ ਸਾਲ ਜਦੋਂ ਦੁਸਹਿਰਾ ਸੀਗਾ, ਮੁੱਖ ਮੰਤਰੀ ਭਗਵੰਤ ਮਾਨ ਇੱਥੇ ਆਏ ਸੀਗੇ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਜਨਤਾ ਸੀ। ਉਹਦੇ ਵਿੱਚ ਕਹਿ ਕੇ ਗਏ ਸੀਗੇ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਅਗਲੇ ਸਾਲ ਤੁਹਾਨੂੰ ਜਿਹੜਾ ਹੈ ਦੁਸਹਿਰਾ ਪੌੜੀਆਂ ਦੇ ਉੱਤੇ ਬੈਠ ਕੇ ਦਿਖਾਵਾਂਗੇ, ਟੈਂਟਾਂ ਦੇ ਥੱਲੇ ਨਹੀਂ ਤੁਸੀਂ ਜਿਹੜਾ ਹੈਗਾ ਦੁਸਹਿਰਾ ਦੇਖਣਾ। ਤੇ ਪਰ ਸਾਲ ਬੀਤ ਚੁੱਕਾ ਆ, ਇੱਥੇ ਕੋਈ ਪੱਥਰ ਨਹੀਂ ਲਗਾਇਆ। ਬਣਨੀਆਂ ਸੀੜ੍ਹੀਆਂ ਤਾਂ ਛੱਡੋ, ਜਿਹੜੀਆਂ ਬਣਨੀਆਂ ਵੀ ਚਲੋ ਉਦਘਾਟਨ ਦਾ ਹੀ ਪੱਥਰ ਲਗਾ ਦਿਓ, ਕੋਈ ਇੱਟ, ਇੱਕ ਇੱਟ ਹੀ ਲਗਾ ਦਿਓ, ਕੁਛ ਨਹੀਂ ਹੋਇਆ। ਮੈਂ ਲੱਭ ਕੇ ਆਇਆ ਵਾਂ, ਤੁਹਾਨੂੰ ਵੀ ਦਿਖਾਨਾ ਮੈਂ, ਕੁਛ ਨਹੀਂ ਇੱਥੇ ਹੋਇਆ, ਸਿਰਫ ਗੱਪਾਂ ਹੀ ਮਾਰ ਕੇ ਚਲ ਗਏ ਜੀ। ਤੇ ਰਾਮਲੀਲਾ ਕਮੇਟੀ ਵੀ ਉਦੋਂ ਬੜੀ ਖੁਸ਼ ਹੋਈ ਜੀ, ਲੈ ਵੀ ਮੁੱਖ ਮੰਤਰੀ ਨੇ ਸਾਨੂੰ ਲੱਖਾਂ ਰੁਪਏ ਦੀਆਂ ਪੌੜੀਆਂ ਦੇ ਦਿੱਤੀਆਂ। ਅਸੀਂ ਲੋਕ ਉਸੇ ਵੇਲੇ ਕਹਿੰਦੇ ਸੀਗੇ, ਇਹ ਨਹੀਂ ਬਣਨੀਆਂ ਪੌੜੀਆਂ ਪੂੜੀਆਂ। ਇਹ ਚੋਅ ਦੇ ਵਿੱਚ ਆਹ ਸਾਈਡ ਦੇ ਉੱਤੇ ਤਾਂ ਜੈਨੂਅਨ ਸੀਗੀਆਂ, ਪਰਲੀ ਸਾਈਡ ਦੇ ਉੱਤੇ ਪੌੜੀਆਂ ਬਣ ਹੀ ਨਹੀਂ ਸਕਦੀਆਂ। ਜਿਹੜੀਆਂ ਬਣਨੀਆਂ ਵੀ ਜੇ ਤਾਂ ਬਹੁਤ ਕਾਸਟ ਹੋਣੀ ਹੈਗੀ ਉਹਦੀ, ਸਰਕਾਰ ਇੰਨਾ ਭਾਰ ਨਹੀਂ ਝੱਲ ਸਕਦੀ। ਪਰ ਰਾਮਲੀਲਾ ਕਮੇਟੀ ਕਹਿੰਦੀ ਅਸੀਂ ਪਤਾ ਨਹੀਂ ਕਿੱਡੀ ਕੁ ਵੱਡੀ ਮੱਲ ਮਾਰ ਲਈ ਹੈ। ਦੋ ਤਿੰਨ ਜਗ੍ਹਾ ਦੇ ਉੱਤੇ ਜਾ ਕੇ ਮੁੱਖ ਮੰਤਰੀ ਦੇ ਪ੍ਰੋਗਰਾਮਾਂ ਦੇ ਉੱਤੇ ਵਾਹ ਵਾਹ ਵੀ ਕਰਕੇ ਆਏ ਆ ਮੁੱਖ ਮੰਤਰੀ ਦੀ ਰਾਮਲੀਲਾ ਕਮੇਟੀ ਵਾਲੇ। ਪਰ ਇੱਥੇ ਛਣਕਣਾ ਵੱਜ ਰਿਹਾ, ਛਣਕਣਾ। ਰਾਮਲੀਲਾ ਕਮੇਟੀ ਵਾਲਿਓ, ਧੋਖਾ ਹੋਇਆ ਤੁਹਾਡੇ ਨਾਲ, ਧੋਖਾ। ਤੇ ਮੁੱਖ ਮੰਤਰੀ ਹੋਣੀ ਗੱਪਾਂ ਮਾਰ ਕੇ ਜਿਹੜੇ ਚਲ ਗਏ ਆ। ਅਗਲੇ ਮਹੀਨੇ 12 ਅਕਤੂਬਰ ਨੂੰ ਦੁਸਹਿਰਾ ਆ ਗਿਆ, ਸਾਲ ਹੋਣ ਲੱਗਾ, ਪਰ ਕੀ ਹੋਇਆ? ਕੁਛ ਵੀ ਨਹੀਂ, ਨਾ ਕੁਛ ਹੋਣਾ। ਬ੍ਰਹਮ ਸ਼ੰਕਰ ਜਿੰਪਾ ਅਗਰ ਜ਼ਿੰਮੇਵਾਰੀ ਸਮਝਦੇ ਹੁੰਦੇ ਤੇ ਘੱਟੋ ਘੱਟ ਕੰਮ ਤਾਂ ਚਾਲੂ ਕਰਵਾ ਦਿੰਦੇ, ਉਹ ਲੋਕਾਂ ਦਾ ਮੂੰਹ ਹੀ ਚੋਪੜ ਦਿੰਦੇ। ਕੁਛ ਨਹੀਂ ਹੋ ਪਾਇਆ। ਮੁੱਖ ਮੰਤਰੀ ਗੱਪਾਂ ਮਾਰ ਕੇ ਚਲ ਗਏ। ਰੱਬ ਦਾ ਵਾਸਤਾ, ਇਹੋ ਜਿਹੀਆਂ ਗੱਪਾਂ ਨਾ ਮਾਰੋ। ਜਿਹੜਾ ਕੰਮ ਨਹੀਂ ਹੋ ਸਕਦਾ ਹੈਗਾ, ਉਹਦੇ ਬਾਰੇ ਕਿਉਂ ਜਨਤਾ ਨੂੰ ਕਹਿੰਦੇ ਆ, ਕਿਉਂ ਗੁੰਮਰਾਹ ਕਰਦੇ ਹੋ? ਜਿਹੜਾ ਕੰਮ ਹੋਣ ਵਾਲਾ ਵਾ, ਉਹਨੂੰ ਕਰੋ। 2, 2.25 ਸਾਲ ਰਹਿ ਗਏ ਆ, ਕਰ ਲਓ ਕੁਛ ਜੇ ਕਰ ਸਕਦੇ ਹੈਗੇ ਆ। ਗੁੰਮਰਾਹ ਨਾ ਕਰੋ ਲੋਕਾਂ ਨੂੰ। ਅਸਲੀਅਤ ਦੇ ਵਿੱਚ ਜੋ ਵਾਅਦੇ ਕੀਤੇ ਸੀਗੇ, ਜੋ ਬਦਲਾਵ ਕਿਹਾ ਸੀਗਾ, ਉਹ ਬਦਲਾਵ ਕਰਕੇ ਦਿਖਾਓ। ਜੈ ਸ਼੍ਰੀ ਰਾਮ।